ਵਾਹਿਗੁਰੂ ਜੀ ਕਾ ਖਾਲਸਾ,
ਰੁਕ ਜਾ, ਰੁਕ ਜਾ, ਰੁਕ ਜਾ।
ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਜੈ ਮਾਤਾ ਦੀ। ਭਰਾਵੋ, ਅੱਜ ਤੁਸੀਂ ਸਾਰਿਆਂ ਨੇ ਅਖਬਾਰਾਂ ਦੀਆਂ ਸੁਰਖੀਆਂ ਫਰੰਟ ਪੇਜ ਤੇ ਪੜ੍ਹ ਲਈਆਂ ਹੋਣੀਆਂ ਨੇ ਕਿ ਮਾਨਯੋਗ ਸੁਪਰੀਮ ਕੋਰਟ ਨੇ ਅੱਤਵਾਦੀ BalwantSinghRajoana ਬਾਰੇ ਸਟੇਟਮੈਂਟ ਦਿੱਤੀ ਆ ਕਿ ਛੱਬੀ ਤਰੀਕ ਤੋਂ ਪਹਿਲਾਂ ਪਹਿਲਾਂ ਕੇਂਦਰ ਸਰਕਾਰ ਫਾਂਸੀ ਦੀ ਮੁੱਦੇ ਤੇ ਸਪਸ਼ਟ ਕਰੇ ਕੀ ਕਰਨਾ, ਨਹੀਂ ਕਰਨਾ। ਮੈਂ ਭਰਾਵੋ ਸਾਰੇ ਹੱਥ ਜੋੜ ਕੇ ਦੇਸ਼ ਪ੍ਰੇਮੀਆਂ ਨੂੰ ਬੇਨਤੀ ਕਰਦਾ ਵਾਂ, ਜਿਹੜੇ ਦੇਸ਼ ਨੂੰ ਪਿਆਰ ਕਰਦੇ ਆ, ਜਿਹੜੇ ਸਰਦਾਰ ਬੇਅੰਤ ਸਿੰਘ ਜੀ ਮੁੱਖ ਮੰਤਰੀ ਸ਼ਹੀਦ ਨੂੰ ਪਿਆਰ ਕਰਦੇ ਆ, ਅਸੀਂ ਆਓ ਅਸੀਂ ਸਾਰੇ ਰਲ ਮਿਲ ਕੇ ਕੇਂਦਰ ਸਰਕਾਰ ਨੂੰ ਬੇਨਤੀ ਕਰੀਏ ਕਿ BalwantSinghRajoana ਇੱਕ ਅੱਤਵਾਦੀ ਸੀ ਅਤੇ ਅੱਤਵਾਦੀ ਰਹੇਗਾ। ਅਸੀਂ ਉਸ ਦਾ ਹਮੇਸ਼ਾ ਵਿਰੋਧ ਕਰਾਂਗੇ। ਕੇਂਦਰ ਸਰਕਾਰ ਕੋਲੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਨੂੰ ਜਚਾਈਏ ਵੀ ਇਹ ਸਰਦਾਰ ਬੇਅੰਤ ਸਿੰਘ ਜੀ ਮੁੱਖ ਮੰਤਰੀ ਸ਼ਹੀਦ ਜੀ ਦਾ ਕਾਤਲ ਆ ਔਰ ਉਹਨਾਂ ਨੂੰ ਬੰਬ ਨਾਲ ਉਡਾਇਆ ਗਿਆ ਸੀ ਇਕੱਤੀ ਅਗਸਤ ਉੱਨੀ ਸੌ ਪਚਾਨਵੇਂ ਨੂੰ, ਕਿਉਂਕਿ ਇਸ ਨੇ ਆਪਣੇ ਸੰਵਿਧਾਨ ਦਾ ਵੀ ਉਲੰਘਣਾ ਕੀਤੀ ਆ, ਕਿਉਂਕਿ ਵਰਦੀਧਾਰੀ ਹੋ ਕੇ ਇਸ ਨੇ ਸੰਵਿਧਾਨ ਦੀ ਉਲੰਘਣਾ ਕੀਤੀ ਆ। ਇਸ ਨੂੰ ਅਸੀਂ ਲੋਕਾਂ ਨੇ ਕਦੇ ਵੀ ਮਾਫ ਨਹੀਂ ਕਰਨਾ। ਮੈਂ ਦੁਬਾਰਾ ਤੋਂ ਫਿਰ ਬੇਨਤੀ ਕਰਦਾ ਵਾਂ ਦੇਸ਼ ਪ੍ਰੇਮੀਆਂ ਨੂੰ, ਜਿੰਨੇ ਵੀ ਸਾਡੇ ਦੇਸ਼ ਨੂੰ ਪਿਆਰ ਕਰਨ ਵਾਲੇ ਆ, ਬਈ BalwantSinghRajoana ਦੇ ਖਿਲਾਫ ਖੜੇ ਹੋ ਜਾਓ। ਅਸੀਂ ਇਸ ਨੂੰ ਨਾ ਇਹਦੀ ਫਾਂਸੀ ਮਾਫ ਹੋਣ ਦੇਣੀ ਹੈ, ਨਾ ਅਸੀਂ ਇਸ ਨੂੰ ਬਾਹਰ ਆਉਣ ਦੇਣਾ, ਕਿਉਂਕਿ ਸਾਡੀ ਜਿਹੜੀ ਇਹ ਮੰਗ ਆ, ਅਗਰ ਛੱਬੀ ਤਰੀਕ ਤੋਂ ਪਹਿਲਾਂ ਪਹਿਲਾਂ ਇਸ ਦੀ ਫਾਂਸੀ ਤੋੜੀ ਜਾਂਦੀ ਆ, ਅਸੀਂ ਭੁੱਖ ਹੜਤਾਲ ਤੇ ਬੈਠਾਂਗੇ ਲੁਧਿਆਣਾ ਵਿੱਚ। ਜਿੰਨੇ ਵੀ ਮੇਰਾ ਦੇਸ਼ ਪ੍ਰੇਮੀ ਆਉਂਦੇ ਨੇ ਉਹਨਾਂ ਦਾ ਸਵਾਗਤ ਆ। ਅਸੀਂ ਇਹਨਾਂ ਅੱਤਵਾਦੀਆਂ ਦਾ, ਖਾਲਿਸਤਾਨੀਆਂ ਦਾ ਭੋਗ ਪਾ ਕੇ ਰਹਿਣਾ ਵਾ। ਚਾਹੇ ਇੱਕ ਹੋਰ ਗੱਲ ਆ, ਇੱਕ ਅੱਤਵਾਦੀ ਜਗਤਾਰ ਸਿੰਘ ਹਵਾਰੇ ਦੇ ਪੋਸਟਰ ਲੱਗ ਰਹੇ ਆ ਕਿਸਾਨ ਜਥੇਬੰਦੀਆਂ ਦੇ ਤੇ ਜਿਹੜੀ ਸਟੇਜ ਬਣਾਈ ਆ ਉਹਦੇ ਕੋਲੇ। ਮੈਂ ਕਿਸਾਨ ਜਥੇਬੰਦੀਆਂ ਨੂੰ ਵੀ ਕਹਿਣਾ ਚਾਹੁੰਦਾ ਵਾਂ ਵੀ ਇਹ ਜਗਤਾਰ ਸਿੰਘ ਹਵਾਰਾ ਅੱਤਵਾਦੀ ਨੂੰ ਤੇ ਪੋਸਟਰ ਨਾ ਲਗਵਾਓ ਉੱਥੇ। ਇਹਨਾਂ ਲੋਕਾਂ ਨੇ ਗੰਦ ਪਾਇਆ ਹੋਇਆ। ਇਹ ਲੋਕ ਕਦੇ ਦੇਸ਼ ਦੇ ਸਕੇ ਨਹੀਂ ਹੋ ਸਕਦੇ, ਇਹ ਲੋਕ ਅੱਤਵਾਦੀ ਲੋਕ ਨੇ ਇਹ। ਇਸ ਕਰਕੇ ਭਰਾਵੋ ਇਹਨਾਂ ਲੋਕਾਂ ਤੋਂ ਬਚੋ। ਸਾਨੂੰ ਜਿਹੜੀ ਸਰਦਾਰ ਬੇਅੰਤ ਸਿੰਘ ਨੇ ਸ਼ਾਂਤੀ ਲਿਆਂਦੀ ਆ ਇਕੱਤੀ ਅਗਸਤ ਉੱਨੀ ਸੌ ਪਚਾਨਵੇਂ ਨੂੰ, ਉਸ ਸ਼ਾਂਤੀ ਦੇ ਪਹਿਰਾ ਦਈਏ। ਉਹਨਾਂ ਦੀ ਜਿਹੜੀ ਆਤਮਾ ਵਾ, ਬੜੀ ਸ਼ਾਂਤੀ ਮਿਲੇ ਆਤਮਾ ਨੂੰ ਅਤੇ ਸਰਦਾਰ ਬੇਅੰਤ ਸਿੰਘ ਜੀ ਅਮਰ ਰਹਿਣ।
ਕਿਉਂਕਿ ਮੈਂ ਫਿਰ ਦੁਬਾਰਾ ਤੋਂ ਫਿਰ ਬੇਨਤੀ ਕਰਦਾ ਵਾਂ, ਅਸੀਂ ਇਹਨਾਂ ਦਾ ਅੱਤਵਾਦੀਆਂ ਦਾ ਬਾਈਕਾਟ ਕਰੀਏ। ਇੱਕ ਮੈਂ ਹੋਰ ਗੱਲ ਕਹਿਣਾ ਚਾਹੁੰਦਾ ਵਾਂ, ਜੇ ਬਾਹਰ ਆਊਗਾ ਅੱਤਵਾਦੀ ਬਲਵੰਤ ਰਾਜੋਆਣਾ, ਇਸ ਨੇ ਪਹਿਲਾਂ ਸਤਾਰਾਂ ਕਤਲ ਕੀਤੇ, ਬੰਬ ਨਾਲ ਉਡਾਏ, ਤੇ ਹੁਣ ਇਹ ਸਤਾਰਾਂ ਸੌ ਬੰਦਿਆਂ ਨੂੰ ਨੂੰ ਮਾਰੂਗਾ ਇਹ। ਕਿਉਂਕਿ ਅਸੀਂ ਇਹ ਤੋਂ ਡਰਨ ਵਾਲੇ ਨਹੀਂ, ਅਸੀਂ ਹਮੇਸ਼ਾ ਕਫਨ ਬਣ ਕੇ ਚੱਲਦੇ ਹਾਂ। ਜਿੰਨੀਆਂ ਮਰਜ਼ੀ ਇਹ ਜਿੰਨੇ ਮਰਜ਼ੀ ਆ ਜਾਣ ਬਾਹਰ ਆ ਜਾਏ, ਅਸੀਂ ਇਹਨੂੰ ਕੀ ਸਮਝਦੇ ਹਾਂ? ਇਹ ਲੰਡੀ ਬੁੱਚੀ ਨੂੰ ਅਸੀਂ ਨਹੀਂ ਕੋਈ ਸਮਝਦੇ, ਚਾਹੇ ਜਗਤਾਰ ਹਵਾਰਾ ਹੋਵੇ, ਚਾਹੇ ਇਹ ਆਪਣਾ ਬਲਵੰਤ ਰਾਜੋਆਣਾ ਹੋਵੇ, ਚਾਹੇ ਖਾਲਿਸਤਾਨੀ ਹੋਣ, ਚਾਹੇ ਜੈਸ਼ ਮੁਹੰਮਦ ਹੋਣੇ ਹੋਣ, ਅਸੀਂ ਇਹਨਾਂ ਦੀ ਪਰਵਾਹ ਨਹੀਂ ਕਰਾਂਗੇ, ਇਹਨਾਂ ਦਾ ਡਟ ਕੇ ਮੁਕਾਬਲਾ ਕਰਾਂਗੇ। ਧੰਨਵਾਦ।